ਆਪਰੇਸ਼ਨ ਬਾਪੂ ਦਾ ਹੋ ਨਹੀਂ ਸਕਦਾ, ਜੇ ਕਰਦੇ ਵੀ ਇਹ ਡਾਕਟਰ ਕਹਿੰਦੇ ਸਿਰਫ ਇੰਨਾ ਹੀ ਆ ਵੀ ਇਹਨੂੰ ਕੱਢ ਦਾਂਗੇ ਬਾਹਰ, ਪਰ ਬਾਕੀ ਜਿਹੜਾ ਚਾਰੇ ਪਾਸੇ ਫੈਲ ਚੁੱਕਿਆ ਕੈਂਸਰ, ਉਹਦਾ ਕੋਈ ਹੱਲ ਨਹੀਂ। ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਹੈ ਬਾਈ ਯਾਰ, ਮਿਲ ਤਾਂ ਜਾਓ, ਥੋੜਾ ਹੌਸਲਾ ਹੀ ਹੋ ਜਾਵੇ ਤੁਹਾਨੂੰ ਦੇਖ ਕੇ, ਤੁਹਾਨੂੰ ਮਿਲ ਕੇ। ਪਰ ਮਿਲ ਜੋ ਆ ਕੇ, ਦੇਖ ਜੋ ਆ ਕੇ, ਆਪਣੇ ਖੂਨ ਵੱਲ ਝਾਤ ਮਾਰ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਲਾਭ ਸਿੰਘ ਦਾ ਕੇਸ ਵੀ ਦਿਨੋਂ ਦਿਨ ਬਹੁਤ ਜ਼ਿਆਦਾ ਬਾਪੂ ਤਕਲੀਫ 'ਚ ਵੀ ਹੋਈ ਜਾਂਦਾ ਦਿਨੋਂ ਦਿਨ। ਬਸ ਅਸੀਂ ਮੂਕ ਦਰਸ਼ਨ ਬਣ ਕੇ ਦੇਖ ਹੀ ਰਹੇ ਹਾਂ, ਕਿਉਂਕਿ ਆਪਰੇਸ਼ਨ ਬਾਪੂ ਦਾ ਹੋ ਨਹੀਂ ਸਕਦਾ। ਜੇ ਕਰਦੇ ਵੀ ਇਹ ਡਾਕਟਰ ਕਹਿੰਦੇ ਸਿਰਫ ਇੰਨਾ ਹੀ ਆ ਵੀ ਇਹਨੂੰ ਕੱਢ ਦਾਂਗੇ ਬਾਹਰ, ਪਰ ਬਾਕੀ ਜਿਹੜਾ ਚਾਰੇ ਪਾਸੇ ਫੈਲ ਚੁੱਕਿਆ ਕੈਂਸਰ, ਉਹਦਾ ਕੋਈ ਹੱਲ ਨਹੀਂ। ਫਿਰ ਜਦੋਂ ਉਹਦਾ ਕੋਈ ਹੱਲ ਨਹੀਂ ਹੈਗਾ, ਫਿਰ ਤਾਂ ਜ਼ਿੰਦਗੀ ਨੂੰ ਹੋਰ ਘਟਾਉਣ ਵਾਲੀ ਗੱਲ ਆ ਜੇ ਇੰਨੀ ਪਾੜ ਝੀੜ ਕਰਾਉਂਦੇ ਆ ਤਾਂ। ਹੁਣ ਜ਼ਖਮ ਵੀ ਵੱਡਾ ਹੋ ਗਿਆ ਬਹੁਤ, ਰਸੌਲੀ ਵੀ ਕਿੱਡੀ ਵੱਡੀ ਹੋ ਗਈ ਫੁੱਲ ਕੇ, ਤਕਲੀਫ ਵੀ ਵੱਧਦੀ ਜਾ ਰਹੀ ਆ ਤੇ ਕੋਈ ਮਿਲਣ ਵੀ ਨਹੀਂ ਆ ਰਿਹਾ। ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਹੈ ਬਾਈ ਯਾਰ, ਮਿਲ ਤਾਂ ਜਾਓ, ਥੋੜਾ ਹੌਸਲਾ ਹੀ ਹੋ ਜਾਵੇ ਤੁਹਾਨੂੰ ਦੇਖ ਕੇ, ਤੁਹਾਨੂੰ ਮਿਲ ਕੇ। ਬਿਮਾਰੀ ਤਾਂ ਜਿਹੜੀ ਲੱਗੀ ਹੋਈ ਆ, ਇਹ ਵੀ ਇਹ ਕਾਹੜੀ ਬਿਮਾਰੀ ਆ ਵੀ ਅਸੀਂ ਆਪਣਿਆਂ ਤੋਂ ਦੂਰ ਹੋ ਜਾਈਏ, ਆਪਣਿਆਂ ਤੋਂ ਬੇਮੁਖ ਹੋ ਜਾਈਏ। ਬਾਪੂ ਦੇ ਦੋ ਭਰਾ ਵੀ ਆ, ਬੜੀਆਂ ਵੱਡੀਆਂ ਕੋਠੀਆਂ ਕਾਰਾਂ ਵਾਲੇ ਆ, ਕੋਈ ਤਾਂ ਆਵੇ ਮਿਲਣ, ਕੋਈ ਭਤੀਜਾ, ਕੋਈ ਭਤੀਜੀ, ਕੋਈ ਭਾਣਜੀ, ਕੋਈ ਭਾਣਜਾ, ਸਭ ਬੇਮੁਖ ਹੋਏ ਬੈਠੇ। ਬਾਪੂ ਜੀ ਦਾ ਪਿੰਡ ਦੱਸਦਿਆਂ ਵੀ ਸ਼ਰਮ ਆਉਂਦੀ ਆ, ਰਾਜੋਆਣ ਰੋਹਣੋ, ਭਗਤ ਪੂਰਨ ਸਿੰਘ ਜੀ ਦਾ ਪਿੰਡ, ਉਸ ਪਿੰਡ ਦਾ ਵਸਨੀਕ ਹੈ ਬਾਪੂ, ਕੱਲਾ ਲਵਾਰਸ, ਕੋਈ ਮਿਲਣ ਵੀ ਨਹੀਂ ਆ ਰਿਹਾ। ਇਹ ਤਾਂ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਹੜੇ ਛੱਡ ਕੇ ਗਏ ਸੀ, ਉਹ ਦੋ ਚਾਰ ਵਾਰੀ ਗੇੜਾ ਮਾਰ ਕੇ ਮਿਲ ਗਏ। ਆਪਣਿਆਂ ਨੂੰ ਪਤਾ ਨਹੀਂ ਕਿਉਂ ਨਹੀਂ ਖਿੱਚ ਹੁੰਦੀ ਵੀ ਚੱਲ ਸਾਡਾ ਖੂਨ ਆ ਜੀ, ਮਿਲ ਕੇ ਤਾਂ ਆਈਏ। ਕੈਂਸਰ ਵਰਗੀ ਇਹ ਨਾਮੁਰਾਦ ਬਿਮਾਰੀ ਨੇ ਬਾਪੂ ਦੀ ਜ਼ਿੰਦਗੀ ਨਰਕ ਬਣਾਤੀ। ਪਹਿਲਾਂ ਅੱਖ ਤੇ ਸੀ ਏਡੀ ਵੱਡੀ ਰਸੌਲੀ, ਉਹਦਾ ਆਪਰੇਸ਼ਨ ਕਰਾ ਕੇ ਰਿਮੂਵ ਕਰਾਤੀ ਸੀ, ਮੁੜ ਕੇ ਤਿੰਨਾਂ ਮਹੀਨਿਆਂ ਬਾਅਦ ਹੀ ਇੱਥੇ ਬਣ ਗਈ ਏਡੀ ਵੱਡੀ ਰਸੌਲੀ। ਹੁਣ ਇਹਦੀਆਂ ਕੀਮੋ ਵਗੈਰਾ ਕਰਾ ਕੇ ਇੰਨਾ ਸਮਾਂ ਤਾਂ ਕੱਢ ਲਿਆ, ਪਰ ਹੁਣ ਹੱਲ ਕੋਈ ਨਹੀਂ ਡਾਕਟਰਾਂ ਦਾ, ਆਪਰੇਸ਼ਨ ਵੀ ਕੋਈ ਹੱਲ ਨਹੀਂ। ਬਸ ਇੱਕ ਤਕਲੀਫ ਨੂੰ ਵਧਾਉਣ ਵਾਲੀ ਗੱਲ ਹੀ ਆ।
ਪਰ ਮਿਲ ਜੋ ਆ ਕੇ, ਦੇਖ ਜੋ ਆ ਕੇ, ਆਪਣੇ ਖੂਨ ਵੱਲ ਝਾਤ ਮਾਰ ਜੋ ਆ। Waheguru ਜੀ ਕਾ ਖਾਲਸਾ, waheguru ਜੀ।